ਬਜਟ ਤੇ ਆਪਾਂ ਗੱਲ ਕਰਾਂਗੇ ਕਿ ਪੰਜਾਬ ਦਾ ਜਿਹੜਾ ਬਜਟ ਹੈ ਉਹ ਪੇਸ਼ ਹੋਣ ਵਾਲਾ ਹੈ ਔਰ ਲੋਕਾਂ ਨੂੰ ਉਸ ਬਜਟ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ।
ਜੀ
ਤੁਸੀਂ ਇਸ ਬਜਟ ਨੂੰ ਕਿਵੇਂ ਦੇਖਦੇ ਹੋ ਕਿ ਇਹ ਲੋਕਾਂ ਦੀ ਜਿਹੜਾ ਹੈ ਕਿ ਉਮੀਦਾਂ ਤੇ ਖਰਾ ਉਤਰੇਗਾ?
ਜਸਮੀਤ, ਮੈਂ ਦੁਆ ਕਰਦਾ ਕਿ ਪੰਜਾਬ ਦੀ ਸਰਕਾਰ ਲੋਕਾਂ ਦੀਆਂ ਖੁਆਇਸ਼ਾਂ ਦੇ ਮੁਤਾਬਕ ਇਸ ਬਜਟ ਨੂੰ ਪੇਸ਼ ਕਰੇ ਔਰ ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਆ, ਚਾਹੇ ਉਹ ਮਹਿਲਾਵਾਂ ਨਾਲ 1100 ਰੁਪਈਏ ਦੀ ਗੱਲ ਸੀ, ਚਾਹੇ ਹੋਰ ਜਿੰਨੀ ਪੰਜਾਬ ਇਸ ਵੇਲੇ ਕ੍ਰਾਈਸਿਸ ਦੇ ਵਿੱਚ ਹੈਗਾ, ਫਾਈਨੈਂਸ਼ੀਅਲ ਕ੍ਰਾਈਸਿਸ 'ਚ, ਉਹ ਜਿਹੜੇ ਕਰਜ਼ਿਆਂ ਦਾ ਵਿਆਜ, ਉਹ ਸਾਰਿਆਂ ਤੋਂ ਪੰਜਾਬ ਨੂੰ ਕੱਢ ਕੇ ਫਿਰ ਪਟੜੀ 'ਤੇ ਲਿਆਉਣੀ, ਮੇਰੀ ਦੁਆ ਤੇ ਅਰਦਾਸ ਹੈ। ਪਰ ਹਾਲਾਤ ਇੱਦਾਂ ਦੇ ਬਣੇ ਨਹੀਂ ਦਿਸਦੇ, ਸਾਜ਼ਗਾਰ ਨਹੀਂ ਦਿਸਦੇ, ਕਿਉਂਕਿ ਪੰਜਾਬ ਦੇ ਜਿਹੜਾ ਜੇ ਆਪਾਂ ਰੈਵੀਨਿਊ ਦੇਖੀਏ, ਨਾ ਤਾਂ ਓਨਾ ਜਨਰੇਟ ਹੋ ਰਿਹਾ ਅਤੇ ਨਾ ਇਹਨਾਂ ਕੋਲ ਫੰਡਸ ਹੈਗੇ ਆ। ਜਿਹੜੇ ਮੈਕਸੀਮਮ ਜਿੰਨਾ ਇਹ ਕਰਜ਼ਾ ਲੈ ਸਕਦੇ ਸੀ, ਉਹ ਵੀ ਆ ਮਾਰਚ ਤੱਕ ਇਹਦਾ ਉੱਥੇ ਤੱਕ ਇਹਨਾਂ ਨੇ ਪਹੁੰਚ ਜਾਣਾ ਅਤੇ ਅਗਲੇ 2 ਸਾਲ ਪਰਮਾਤਮਾ ਹੀ ਜਾਣਦਾ ਇਹਨਾਂ ਨੇ ਕਿਵੇਂ ਕੱਟਣੇ ਹੈਗੇ ਆ। ਹਾਲਾਂਕਿ ਸਰਕਾਰ ਦੇ ਤਾਂ ਇਹਨਾਂ ਕੋਲੇ 1.75 ਸਾਲ ਰਹਿੰਦੇ ਨੇ, ਪਰ ਉਹ ਫਾਈਨੈਂਸ਼ੀਅਲ ਈਅਰ ਜਿਹੜੇ ਹੈਗੇ ਨੇ, ਉਹ ਬੜੇ ਕ੍ਰਾਈਸਿਸ ਦੇ ਵਿੱਚ ਪੰਜਾਬ ਇਸ ਵੇਲੇ ਹੈਗਾ। ਸੋ ਇੱਥੇ ਜਿਹੜੀ ਤੁਸੀਂ ਵਾਜਬ ਜਿਹੀ ਚਿੰਤਾ ਕੀਤੀ ਹੈ, ਇਸ ਵੇਲੇ ਪੰਜਾਬ ਦੇ ਉੱਤੇ ਇੰਨਾ ਜ਼ਿਆਦਾ ਕਰਜ਼ੇ ਦਾ ਬੋਝ ਹੈ ਔਰ ਜਿਹੜੀ ਸਰਕਾਰ ਜਿਵੇਂ ਕਹਿ ਰਹੀ ਹੈ, ਉਹ ਕਹਿੰਦੇ ਜੀ ਪੈਸੇ ਤਾਂ ਕਦੇ ਸਾਡੇ ਕੋਲ ਹੈ ਹੀ ਨਹੀਂ, ਕਿਹਾ ਹੀ ਨਹੀਂ ਅਸੀਂ।
ਜੀ। ਹਮ ਹਮ।
ਅਤੇ ਕੇਜਰੀਵਾਲ ਸਾਹਿਬ ਵੀ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਵੀ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਸਰਕਾਰਾਂ ਕੋਲ ਤਾਂ ਪੈਸਾ ਮੁੱਕਦਾ ਨਹੀਂ ਹੁੰਦਾ, ਅਸੀਂ ਤਾਂ ਕਦੇ ਕਿਹਾ ਨਹੀਂ ਸਾਡੇ ਕੋਲ ਪੈਸੇ ਹੈ ਨਹੀਂ।
ਹਮ।
ਇਹ ਕਹਿਣਾ ਤੁਹਾਡਾ ਜਿਹੜਾ ਆ ਉਹ ਜ਼ਰੂਰੀ ਨਹੀਂ, ਪਰ ਲੋਕ ਜਾਣਦੇ ਆ ਕਿ ਤੁਹਾਡਾ ਪੰਜਾਬ ਦਾ ਇਸ ਵੇਲੇ ਵਿੱਤੀ ਹਾਲਾਤ ਕਿਹੋ ਜਿਹੇ ਆ।
ਜੀ।
ਬਾਦਲ ਸਾਹਿਬ ਵੀ ਜਦੋਂ ਸੰਗਤ ਦਰਸ਼ਨ 'ਤੇ ਜਾਂਦੇ ਹੁੰਦੇ ਸੀ ਤਾਂ ਕਿਸੇ ਪੱਤਰਕਾਰ ਨੇ ਪੁੱਛ ਲਿਆ ਸੀ ਤਾਂ ਉਹਨੂੰ ਕਹਿੰਦੇ ਸੀ, ਕਾਕਾ ਜੀ ਇਹ ਪੈਸੇ ਕਦੇ ਹੁੰਦੇ ਨਹੀਂ ਅਤੇ ਨਾ ਕਦੇ ਮੁੱਕਦੇ ਹੁੰਦੇ, ਆਈ ਜਾਂਦੇ ਆ ਅਤੇ ਜਾਈ ਜਾਂਦੇ।
ਹਮ। ਜੀ।
ਇੱਥੇ ਸਭ ਤੋਂ ਵੱਡੀ ਜਸਮੀਤ ਗੱਲ ਇਹ ਹੈਗੀ ਹੈ ਕਿ ਤੁਹਾਡੇ ਘਰ ਦੇ ਵਿੱਚ ਵੀ, ਤੁਹਾਡੇ ਸਟੇਟ ਦੇ ਵਿੱਚ ਵੀ ਇਹ ਇੱਕ ਚੀਜ਼ ਜ਼ਰੂਰੀ ਹੁੰਦੀ ਹੈ ਦੇਖਣ ਕਿ ਆਉਂਦੇ ਕਿੰਨੇ ਆ ਅਤੇ ਜਾਂਦੇ ਕਿੰਨੇ ਆ।
ਜੀ।
ਹਰ ਰੋਜ਼ ਤੁਸੀਂ ਕਰਜ਼ਾ ਲੈ ਲੈ ਕੇ ਜੇ ਕਹੋ ਕਿ ਅਸੀਂ ਬਹੁਤ ਡਿਵੈਲਪ ਕਰ ਰਹੇ ਹਾਂ, ਇਹ ਮਤਲਬ ਲੋਕਾਂ ਨੂੰ ਸੁਣਨ ਨੂੰ ਚੰਗਾ ਲੱਗਦਾ ਹੋਵੇ, ਪਰ ਇਹ ਹਾਲਾਤ ਇਸ ਤਰ੍ਹਾਂ ਨਹੀਂ ਹੈਗੇ।
ਜੀ।
ਸਰਕਾਰ ਉਸ ਪਾਸੇ ਨੂੰ ਬਿਲਕੁਲ ਤਵੱਜੋ ਨਹੀਂ ਦੇ ਰਹੀ। ਸਰਕਾਰ ਨੇ ਇਸ ਵੇਲੇ ਜੋ ਹਾਲਾਤ ਬਣਾਏ ਪਏ ਪੰਜਾਬ ਦੇ, ਉਹ ਕਿਸੇ ਤੋਂ ਲੁਕੇ ਛਿਪੇ।
ਤੁਹਾਡੀ ਗੱਲ ਤੋਂ ਇੱਕ ਗੱਲ ਯਾਦ ਆਈ ਸਰ, ਤੁਸੀਂ ਹੁਣੀ ਗੱਲ ਕਹੀ ਕਿਉਂਕਿ ਬੀਤੇ ਦਿਨੀ ਧਰਨਾ ਵੀ ਦਿੱਤਾ ਗਿਆ ਸੀ ਮਹਿਲਾਵਾਂ ਵੱਲੋਂ ਕਿ ਹਜ਼ਾਰ ਹਜ਼ਾਰ ਰੁਪਏ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹ ਦਾਅਵੇ ਕੀਤੇ ਗਏ ਸੀ ਕਿ ਹਰ ਮਹਿਲਾ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲੇਗਾ, ਲੇਕਿਨ ਸਰਕਾਰ ਬਣੀ ਨੂੰ ਹੁਣ 3 ਸਾਲ ਪੂਰੇ ਟਰਮ ਹੋ ਚੁੱਕਿਆ ਹੈ ਨਾ, ਹਜੇ ਤੱਕ ਉਹ ਮੁੱਦਾ ਜਿਹੜਾ ਹੈ ਉਹ ਉੱਥੇ ਦੇ ਉੱਥੇ ਹੀ ਅੜਿਆ ਹੋਇਆ। ਲੇਕਿਨ ਮਹਿਲਾਵਾਂ ਦੀ ਸੁਵਿਧਾ ਜਾਂ ਕਹਿ ਲਈਏ ਉਹਨਾਂ ਨੂੰ 1000 ਰੁਪਏ, ਕਿਉਂਕਿ ਮਹਿਲਾਵਾਂ ਨੂੰ ਤਾਂ ਇਹੀ ਚੀਜ਼ ਚਾਹੀਦੀ ਹੁੰਦੀ ਹੈ ਵੀ ਜੇਕਰ ਅਸੀਂ ਘਰੇ ਬੈਠੇ ਹਾਂ ਤਾਂ ਉਹ 1000 ਰੁਪਇਆ ਆਉਣਾ ਚਾਹੀਦਾ, ਤੇ ਉਹਦੇ ਬਾਰੇ ਫਿਰ ਤੁਸੀਂ ਕੀ ਕਹਿਣਾ ਚਾਹੋਗੇ ਬਜਟ ਤੇ?
ਜਿਹੜਾ ਜਸਮੀਤ ਜੀ, ਜਿਹੜਾ ਤੁਹਾਡੇ ਲਾਗੇ ਹਰਿਆਣਾ ਸਰਕਾਰ, ਉਹਨਾਂ ਨੇ ਪੈਸੇ ਦੇ ਦਿੱਤੇ, ਸ਼ੁਰੂ ਕਰਤੇ।
ਜੀ। ਜੀ, ਹਾਂਜੀ।
ਦਿੱਲੀ 'ਚ ਅਜੇ ਕੱਲ੍ਹ ਸਰਕਾਰ ਬਣੀ ਹੈ, ਉਹਨਾਂ ਨੇ ਕਿਹਾ ਸੀਗਾ 2500 ਰੁਪਈਆ, ਉਹਨਾਂ ਨੇ ਆਪਣੀਆਂ ਮਹਿਲਾਵਾਂ ਨੂੰ ਦੇਣਾ ਸ਼ੁਰੂ ਕਰਤਾ।
ਹੂੰ।
ਇਹਨਾਂ ਨੇ 1000 ਕਿਹਾ ਸੀ, ਫਿਰ ਉਹ ਦਿੱਤਾ ਨਹੀਂ। ਲੋਕ ਸਭਾ ਦੇ ਇਲੈਕਸ਼ਨ 'ਚ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਨਹੀਂ ਮੈਂ ਹੁਣ 1100 ਦੋ, ਹਜੇ ਦਿੱਤਾ ਨਹੀਂ। ਚਲੋ ਪਰਮਾਤਮਾ ਕਰੇ ਆ ਬਜਟ 'ਚ ਰੱਖ ਲੈਣ, ਜਾਂਦੇ ਜਾਂਦੇ ਹੀ ਦੇ ਜਾਣ ਕੁਛ ਨਾ ਕੁਛ ਹੀ। ਮੈਂ ਆਪਣੀਆਂ ਭੈਣਾਂ ਵਾਸਤੇ ਦੁਆ ਕਰਦਾ, ਪਰ ਮੈਨੂੰ ਲੱਗਦਾ ਨਹੀਂ ਤੁਸੀਂ ਰੱਖੜੀ ਦੇ ਪੈਸੇ ਵੀ ਦੇਣੇ ਹੋਣ ਕਰਜ਼ਾ ਲੈ ਕੇ, ਉਹ ਵੀ ਔਖੇ ਲੱਗਦੇ।
ਲੱਗਦਾ। ਹੂੰ ਹੂੰ ਹੂੰ।
ਸੋ ਇਹ ਇਸ ਵੇਲੇ ਜਿੱਥੇ ਆਪਾਂ ਪਹੁੰਚੇ ਹੋਏ ਹਾਂ, ਸਰਕਾਰ ਬਿਲਕੁਲ ਡਿਵੈਲਪਮੈਂਟ ਤੇ ਕੋਈ ਫੋਕਸ ਨਹੀਂ ਕਰਦੀ।
ਜੀ।
ਦੇਖੋ, ਮੈਂ MBA ਕੀਤੀ ਵੀ ਹੈ ਫਾਈਨਾਂਸ ਦੇ ਵਿੱਚ ਐਂਡ ਹਿਊਮਨ ਰਿਸੋਰਸ ਦੇ ਵਿੱਚ। ਮੋਟੀਆਂ ਜਿਹੀਆਂ ਗੱਲਾਂ ਉਹਦੇ ਵਿੱਚ ਇੰਨੀਆਂ ਕੀ ਹੁੰਦੀਆਂ, ਜਿਹੜੀ ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਹਿਤੀ ਹੈ ਕਿ ਤੁਹਾਡਾ ਗੇਨ ਤੇ ਜਿਹੜਾ ਐਕਸਪੈਂਡੀਚਰ ਤੇ ਇਨਕਮ ਜਿਹੜੀ ਆ, ਉਹਦੇ ਨਾਲ ਹੀ ਤੁਹਾਡਾ ਕੰਮ ਦਾ ਸਾਰਾ ਚੱਲਦਾ।
ਜੀ। ਹੂੰ ਹੂੰ।
ਇਸ ਵੇਲੇ ਇਹ ਰੌਲਾ ਪਾਉਂਦੇ ਆ ਜੀ ਸਾਨੂੰ ਰੂਰਲ ਡਿਵੈਲਪਮੈਂਟ ਦੇ ਪੈਸੇ ਨਹੀਂ ਮਿਲੇ, ਸਾਡੇ ਉਹ ਨਹੀਂ ਮਿਲੇ, ਜਦ ਕਿ ਉਹ ਮਿਲਣੇ ਹੀ ਨਹੀਂ ਜਦੋਂ ਤੱਕ ਤੁਸੀਂ ਪਿਛਲਾ ਹਿਸਾਬ ਨਹੀਂ ਦੋਗੇ। ਇਹ ਤਾਂ ਬਹੁਤ ਵੱਡੀ ਗੱਲ ਆ, ਜਿਹੜਾ ਪੈਸੇ ਸੈਂਟਰ ਤੋਂ ਆਉਂਦੇ ਆ ਉਹ ਹਿਸਾਬ ਮੰਗਦੇ। ਇਹ ਤਾਂ ਆਪਾਂ ਨੂੰ ਨਿੱਕਾ ਜਿਹਾ ਹੀ ਪਤਾ, ਆਪਦੇ ਬਾਪੂ ਤੋਂ ਪੈਸੇ ਲੈ ਕੇ ਜਾਈਏ, ਜਦੋਂ ਹੋਰ ਮੰਗੀਏ ਉਹ ਕਹਿੰਦਾ ਪਹਿਲਾਂ ਪਿਛਲਿਆਂ ਦਾ ਹਿਸਾਬ ਦੇ ਕਿੱਥੇ ਖਰਚ ਗਏ, ਉਹ ਦੱਸਣੇ ਪੈਣੇ। ਔਰ ਜਿੰਨੇ ਵੀ ਕਿਸੇ ਸਟੇਟ ਦਾ ਚਾਹੇ ਰੈਵਨਿਊ ਜਨਰੇਟ ਹੁੰਦਾ, ਚਾਹੇ ਉਹਨੂੰ ਸੈਂਟਰ ਤੋਂ ਪੈਸੇ ਮਿਲਦੇ ਆ, ਚਾਹੇ ਉਹ ਕਰਜ਼ਾ ਲੈਂਦਾ, ਉਹ ਸਾਰੇ ਪੈਸੇ ਜਿਹੜੇ ਆ ਉਹ ਉਹਨਾਂ ਦੇ ਉੱਤੇ RBI ਨਿਗਰਾਨੀ ਰੱਖਦੀ ਹੈ ਔਰ ਉਹਦਾ ਆਡਿਟਡ ਜਿਹੜੇ ਫੰਡ ਹੁੰਦੇ ਆ ਉਹ ਸਾਰੇ।
ਜੀ। ਹੂੰ, ਹਾਂਜੀ।
ਜਿੰਨੀ ਦੇਰ ਤੱਕ ਤੁਸੀਂ RBI ਨੂੰ ਰਿਪਲਾਈ ਨਹੀਂ ਕਰਦੇ ਪ੍ਰੋਪਰ, ਆਪਣੇ ਆਡਿਟ ਨਹੀਂ ਕਰਵਾਉਂਦੇ ਪਿਛਲੇ ਪੈਸਿਆਂ ਦਾ, ਉਨੀ ਦੇਰ ਤੱਕ ਤੁਹਾਨੂੰ ਨਵੇਂ ਕਿਹੜੇ ਖਾਤੇ 'ਚ ਤੇ ਕਿਵੇਂ ਦੇਈਦੇ। ਤੁਸੀਂ ਉੱਥੋਂ ਲੈਨੇ ਹੋਰ ਕੁਛ ਕਹਿ ਕੇ ਆ, ਖਰਚਦੇ ਹੋਰ ਕਾਸੇ ਤੇ ਆ। ਅੱਜ ਤੁਹਾਡੇ ਹਜ਼ਾਰਾਂ ਕਰੋੜਾਂ ਰੁਪਈਏ ਜਿਹੜੇ ਆ ਉਹ ਐਡਵਰਟਾਈਜ਼ਮੈਂਟ ਤੇ ਲੱਗ ਗਏ। ਪਤਾ ਨਹੀਂ ਸ਼ਾਇਦ 7000 ਕਰੋੜ ਤੱਕ ਕਿੰਨੇ ਦਾ ਬਜਟ ਰੱਖਿਆ ਸੀਗਾ, ਮੈਨੂੰ ਐਗਜ਼ੈਕਟ ਅਮਾਉਂਟ ਨਹੀਂ ਪਤਾ, ਇੰਨਾ ਕੁ ਸੀਗਾ, ਲਾ ਉਹ ਤੋਂ ਵੱਧ ਦਿੱਤੇ ਆ।
ਜੀ।
ਔਰ ਤੁਸੀਂ ਪ੍ਰਮੋਸ਼ਨ ਸਟੇਟ ਦੀ ਕਰੋ ਤਾਂ ਵੀ ਹੈ, ਪਾਲਿਸੀਜ਼ ਦੀ ਕਰੋ ਤਾਂ ਵੀ, ਪ੍ਰਮੋਸ਼ਨ ਤੁਸੀਂ ਪਾਰਟੀ ਦੀ ਕਰ ਰਹੇ ਹੋ।
ਹੂੰ
ਪੰਜਾਬ ਦੀਆਂ ਗੱਲਾਂ ਤੁਸੀਂ ਜਾ ਕੇ ਗੁਜਰਾਤ ਤੱਕ ਅਖਬਾਰਾਂ 'ਚ ਇਸ਼ਤਿਹਾਰ ਦੇ ਰਹੇ ਹੋ, ਵੱਡੇ ਵੱਡੇ ਬੋਰਡ, ਜੋ ਤੁਸੀਂ ਕਿਹਾ ਸੀ ਉਹਦੇ ਸਾਰਾ ਉਲਟ ਕੀਤਾ। ਅੱਜ ਤੁਸੀਂ ਵੱਡੇ ਵੱਡੇ ਬੋਰਡ ਲਾਈ ਬੈਠੇ ਆ। ਅੱਜ ਤੁਹਾਡੇ ਨਾਲ 60-60, 70-70, 100-100 ਗੱਡੀਆਂ ਚੱਲਦੀਆਂ, ਹਜ਼ਾਰ ਹਜ਼ਾਰ ਬੰਦਾ। ਆਪਾਂ ਨੂੰ ਖਰਚੇ ਤੇ ਕੰਟਰੋਲ ਕਰਨਾ ਪੈਣਾ।
ਆਮਦਨ ਵਧਾਉਣੀ ਪੈਣੀ ਹੈ। ਜਿੰਨੀਆਂ ਸਾਡੀਆਂ ਇਹ ਸਕੀਮਾਂ ਹੈਗੀਆਂ, ਅਸੀਂ ਜਿਹੜੇ ਚੋਰੀ ਹੋ ਰਹੇ ਆ ਉਹਨਾਂ ਪੈਸਿਆਂ ਨੂੰ ਦੇਖੀਏ ਕਿਵੇਂ ਬਣਾਉਣੇ ਆ। ਟੈਕਸ ਦੀ ਚੋਰੀ ਹੈ, ਉਹਨੂੰ ਅਸੀਂ ਤਰਕਦਾਰ ਕਰੀਏ, ਉਹ ਲਿਆਈਏ ਅਸੀਂ। ਜਿਹੜੀਆਂ ਅਸੀਂ ਸਬਸਿਡੀਜ਼ ਗਲਤ ਬੰਦਿਆਂ ਨੂੰ ਦੇ ਰਹੇ, ਮਰਸੀਡੀਜ਼ ਦੇ ਉੱਤੇ ਬੰਦਾ ਜਾ ਕੇ ਕਣਕ ਲੈਣ ਜਾ ਰਿਹਾ, ਤਾਂ ਉਹ ਚੀਜ਼ਾਂ 'ਤੇ ਸਾਨੂੰ ਕੰਟਰੋਲ ਕਰਨਾ ਪੈਣਾ।
ਜੀ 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 ਬਿਲਕੁਲ।
ਦੋ ਮੋਟਰਾਂ ਵਾਲਾ ਬੰਦਾ, ਪੰਜ ਮੋਟਰਾਂ ਵਾਲਾ ਬੰਦਾ ਤਾਂ ਕੋਈ ਸਬਸਿਡੀ ਲਵੇ। ਜਿਨ੍ਹਾਂ ਦੇ ਹਜ਼ਾਰ ਹਜ਼ਾਰ ਕਿੱਲਿਆਂ ਦੀ ਜ਼ਮੀਨ ਹੈ, 5-500 ਕਿੱਲੇ ਜ਼ਮੀਨ ਹੈ ਤੇ 100-100 ਮੋਟਰ ਲੱਗੀ ਹੈ, ਉਹ ਵੀ ਤੁਹਾਡੇ ਪੈਸੇ ਸਬਸਿਡੀਆਂ 'ਚ ਕਰਨ ਤਾਂ ਫਿਰ ਇਹ ਤਾਂ ਹੈ ਨਹੀਂ। ਹੁਣ ਇਸ ਚੀਜ਼ ਨੂੰ ਇੱਕ ਤਾਂ ਜਿਹੜਾ ਕੰਟਰੋਲ ਕਰਨਾ ਪੈਣਾ ਖਰਚਿਆਂ ਨੂੰ, ਔਰ ਦੂਜਾ ਆਮਦਨ ਨੂੰ ਵਧਾਉਣਾ, ਰੈਵਨਿਊ ਜਨਰੇਟ ਕਰਕੇ ਉਹਨੂੰ ਬਕਾਇਦਾ ਤੌਰ 'ਤੇ ਜਿਹੜਾ ਕੈਪੀਟਲ ਫੰਡ ਦੇ ਵਿੱਚ ਪਾ ਕੇ ਉਹਨੂੰ ਆਡੀਟਡ ਤਰੀਕੇ ਨਾਲ ਵੀ ਕਿੱਥੇ ਕਿੱਥੇ ਕਿੰਨਾ ਕਿੰਨਾ ਲਾਉਣਾ ਹੈ ਜ਼ਰੂਰੀ, ਉਸ ਤਰੀਕੇ ਨਾਲ ਜੇ ਵੰਡਾਂਗੇ, ਜੇ ਰਿਓੜੀਆਂ ਹੀ ਵੰਡੀ।
ਜੀ।